ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਮੈਂ ਗੁਰਬਖਸ਼ ਸਿੰਘ ਕੰਦੋਲਾ, ਪਿੰਡ ਕੰਦੋਲਾ ਕਲਾਂ, ਨੇੜੇ ਨੂਰਮਹਿਲ। ਟੈਲੀਫੋਨ ਨੰਬਰ ਅਠਾਨਵੇਂ ਇੱਕ ਸੌ ਸੰਤਾਲੀ ਤਰਤਾਲੀ ਅੱਠ ਸੌ ਅਠੱਤੀ। ਮੈਂ ਜੀ ਆਈ ਪੀ ਐਲ ਦਾ ਪ੍ਰੋਡਕਟ ਸੰਜੀਵਨੀ ਵਰਤ ਰਿਹਾ ਕੁਝ ਸਾਲਾਂ ਤੋਂ ਬਾਸਮਤੀ ਤੇ, ਤੇ ਮੈਂ ਵੀਹ ਪੰਦਰਾਂ ਤੋਂ ਵੀਹ ਖੇਤਾਂ ਦੀ ਬਾਸਮਤੀ ਦੀ ਖੇਤੀ ਕਰਦਾ। ਤਿੰਨ ਕੁ ਸਾਲ ਤੋਂ ਮੈਂ ਆਈ ਪੀ ਐਲ ਨਾਲ ਜੁੜਿਆ ਆ ਤੇ ਮੈਨੂੰ ਵਧੀਆ ਰਿਜ਼ਲਟ ਮਿਲਦੇ ਆ। ਮੈਂ ਦੋ ਕਿਲੋ ਖੇਤ ਦੀ ਪੋਲਟਰੀ ਖਾਦ ਵਿੱਚ ਰਲਾ ਕੇ ਪਹਿਲਾਂ ਛਿੱਟਾ ਦੇ ਦਿੱਤਾ ਕੱਦੂ ਤੋਂ ਬਾਅਦ, ਟਰਾਂਸਪਲਾਂਟਿੰਗ ਤੋਂ ਪਹਿਲਾਂ, ਤੇ ਹੁਣ ਅਸੀਂ ਕੱਲ੍ਹ ਨੂੰ ਟਰਾਂਸਪਲਾਂਟ ਕਰਨੀ ਆ। ਤੇ ਇਹ ਜੀ ਅਸੀਂ ਜੜ੍ਹਾਂ ਡਿਪ ਕਰ ਰਹੇ ਆ, ਇਹ ਵੀ ਸੰਜੀਵਨੀ ਘੋਲ ਕੇ ਚੰਗੀ ਤਰ੍ਹਾਂ ਤੇ ਇਹਦੇ ਵਿੱਚ ਪਨੀਰੀ ਰੱਖੀ। ਇਹ ਵੈਰਾਈਟੀ ਪੰਦਰਾਂ ਸੌ, ਸੌਰੀ ਜੀ, ਸੋਲਾਂ ਸੌ ਬਾਨਵੇਂ ਆ, ਤੇ ਉਧਰ ਆਪਾਂ ਮੁੱਛਲ ਚੌਦਾਂ ਸੌ ਇੱਕ, ਉਹ ਅੱਡ ਕੜਾਹਿਆਂ ਵਿੱਚ ਕਰਕੇ ਉਹ ਵੀ ਸੰਜੀਵਨੀ ਦੇ ਘੋਲ ਵਿੱਚ ਜੜ੍ਹਾਂ ਡੋਬੀਆਂ ਹੋਈਆਂ ਜੀ। ਤੇ ਮੈਨੂੰ ਤਾਂ ਰਿਜ਼ਲਟ ਵਧੀਆ ਮਿਲਦੇ ਜੀ ਤਿੰਨ ਸਾਲ ਤੋਂ ਜਦੋਂ ਤੋਂ ਮੈਂ ਇਹ ਯੂਜ਼ ਕਰਦਾ। ਉਸ ਤੋਂ ਪਹਿਲਾਂ ਮੈਂ ਕਾਰਬਨਡਾਇਜ਼ਮ ਕਰਦਾ ਹੁੰਦਾ ਸੀ ਵੱਖ-ਵੱਖ ਕੰਪਨੀਆਂ ਦੀ, ਪਰ ਹੁਣ ਮੈਨੂੰ ਇਹ ਵਧੀਆ ਲੱਗਦੀ ਹੈ ਜੀ। ਸਤਿ ਸ਼੍ਰੀ ਅਕਾਲ।